ਆਪ ਸਰਕਾਰ ਆਪਕੇ ਦੁਆਰ ਕੈਂਪਾਂ ਦੇ ਚਲਦੇ ਹੋਏ ਅੱਜ ਮੋਹਾਲੀ ਵਿਖੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਕੈਂਪਾਂ ਦੇ ਵਿੱਚ ਪਹੁੰਚ ਕੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਅਤੇ ਕਾਫੀ ਸਮੱਸਿਆਵਾਂ ਨੂੰ मौके ਤੇ ਹੱਲ ਕੀਤਾ ਅਤੇ ਜੋ ਸਮੱਸਿਆਵਾਂ ਦਾ ਹੱਲ मौके ਤੇ ਨਹੀਂ ਹੋ ਸਕਿਆ ਲੋਕਾਂ ਨੂੰ ਆਸ਼ਵਾਸਨ ਦਵਾਇਆ ਕਿ ਉਹ ਵੀ ਜਲਦੀ ਹੱਲ ਹੋਣਗੀਆਂ ਪਹਿਲੀ ਵਾਰ ਸਰਕਾਰ ਲੋਕਾਂ ਦੇ ਘਰਾਂ ਤੱਕ ਉਹਨਾਂ ਦੇ ਕੰਮ ਕਰਾਉਣ ਲਈ ਪਹੁੰਚੀ ਲੋਕਾਂ ਨੂੰ ਹੌਲੀ-ਹੌਲੀ ਪਤਾ ਚੱਲ ਰਿਹਾ ਹੈ ਕਿ ਜੋ ਸੋਚ ਕੇ ਸਰਕਾਰ ਆਮ ਆਦਮੀ ਪਾਰਟੀ ਦੀ ਲੋਕਾਂ ਨੇ ਬਣਾਈ ਸੀ ਉਹਨਾਂ ਹੌਲੀ-ਹੌਲੀ ਜਿਹੜੇ ਉਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ। ਪਹਿਲਾਂ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਸੀ, ਧੱਕੇ ਖਾਂਦੇ ਸੀ ਤੇ ਹੁਣ ਦਫ਼ਤਰ ਆ ਜਿਹੜਾ ਉਹ ਲੋਕਾਂ ਦੇ ਪਿੰਡਾਂ 'ਗੇ, ਲੋਕਾਂ ਦੇ ਘਰ ਦੇ ਵਿੱਚ ਆ ਕੇ ਲੱਗ ਰਹੇ ਆ। ਅੱਜ ਤੁਸੀਂ ਦੇਖ ਲਓ ਵੀ ਕਿੱਡੇ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਆਏ ਹੋਏ ਨੇ। 40 ਤਰ੍ਹਾਂ ਦੀਆਂ ਸੁਵਿਧਾਵਾਂ ਨੇ ਜਿਹੜੀਆਂ ਇੱਥੇ ਦਿੱਤੀਆਂ ਜਾ ਕਿਤੀਆਂ ਨੇ। ਔਰ ਹੁਣ ਤੱਕ 720 250 ਦੇ ਕਰੀਬ ਜਿਹੜਾ ਬੰਦਾ ਹੈ ਇੱਥੇ ਇੰਟਰਟੇਨ ਹੋ ਚੁੱਕਿਆ ਉਹਨਾਂ ਦੇ ਕੰਮ ਹੋ ਰਹੇ ਨੇ ਆਪਣੇ ਇੱਥੇ ਬਿਠਾਲ ਕੇ ਹੋ ਰਹੇ ਨੇ ਭਾਵੇਂ ਉਹ ਸੋਧਾ ਸੈਂਟਰ ਵਾਲੇ ਕੰਮ ਨੇ ਭਾਵੇਂ ਉਹ ਪੈਨਸ਼ਨ ਵਾਲੇ ਕੰਮ ਨੇ ਤੇ ਸਾਡੀ ਅਪਦੀ ਵੀ ਆਮ ਆਦਮੀ ਪਾਰਟੀ ਦੀ ਟੀਮ ਲੱਗੀ ਰਹੀ ਹੈ ਜਿਹੜੀ ਸਸਪੀਟ ਕਰ ਰਹੀ ਹੈ ਲੋਕਾਂ ਨੂੰ ਤੇ ਲੋਕਾਂ ਦੇ ਫਾਰਮ ਭਰ ਰਹੀ ਹੈ ਲੋਕਾਂ ਦੇ ਕੰਮ ਕਰ ਰਹੀ ਹੈ ਤੇ ਜਿਹੜੀ ਸਰਕਾਰ ਲੋਕਾਂ ਦੇ ਦਵਾਰ ਵਾਲੀ ਗੱਲ ਆ ਉਹ ਇਹ ਅਸਲੀ ਹੈ ਬਾਕੀ ਗੱਲਾਂ ਤਾਂ ਪਹਿਲਾਂ ਐਵੇਂ ਹੀ ਸੀ ਸਰਕਾਰ ਨਾਲ ਲੋਕਾਂ ਕੋਲ ਜਾਂਦੀ ਸੀ ਤੇ ਲੋਕ ਜਦੋਂ ਸਰਕਾਰ ਕੋਲ ਜਾਂਦੇ ਸੀ ਸਰਕਾਰ ਲੱਭਦੀ ਨਹੀਂ ਤੇ ਇੱਥੇ ਸਰਕਾਰ ਜਿਹੜੀ ਉਹ ਲੋਕਾਂ ਦੇ ਵਿੱਚ ਆਈ ਰਹੀ ਹੈ ਔਰ ਲੋਕਾਂ ਨੂੰ ਇਹ ਹੌਲੀ-ਹੌਲੀ ਹੋਰ ਵੀ ਪਤਾ ਚੱਲ ਜੂਗਾ ਵੀ ਜੋ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਉਹਨਾਂ ਨੇ ਸਫਲ ਹੋਇਆ ਸੀ ਇਹ ਪੂਰਾ ਸਰਕਾਰ ਆ ਜਿਹੜਾ ਉਹ ਹੋਊਗਾ ਉਹਨਾਂ ਦੇ ਟਾਈਮ ਦੇ ਵਿੱਚ ਕਿੰਨੇ ਇੱਕ ਹਲਕੇ ਦੇ ਵਿੱਚ ਵਿਧਾਨ ਸਭਾ ਹਲਕੇ ਦੇ ਕਿੰਨੇ ਕਿੰਦਾ ਇਸ ਤਰ੍ਹਾਂ ਦੇ ਕੈਂਪਸ ਲਗਾਏ ਗਏ ਨੇ ਕਿ ਐ ਇੱਕ ਤੋਂ ਉੱਤੇ ਇਹ ਇਹ ਮੇਰਾ ਖਿਆਲ ਨਾਲ ਵੀ ਹਲਕੇ ਦੇ ਵਿੱਚ ਟੋਟਲ 30-32 ਜਿਹੜੇ ਕੈਂਪ ਨੇ ਉਹ ਲਾਈ ਜਾਣਗੇ ਤੇ ਅੱਜ ਵੀ ਦੋ ਕੈਂਪ ਲੱਗੇ ਹੋਏ ਨੇ ਇੱਕ ਇੱਥੇ ਲੱਗਿਆ ਹੋਇਆ ਹੈ ਜਗਤਪੁਰਾ ਇੱਕ ਕੰਡਾਲੇ ਲੱਗੇ ਹੋਏ ਉਸੇ ਹੀ ਮੈਂ ਜਾ ਰਿਹਾ ਹਾਂ ਤੇ ਨਿਗਾਹ ਵੀ ਰੱਖੀ ਜਾ ਰਹੀ ਹੈ ਸਾਡੇ ਵਰਕਰ ਵੀ ਸਾਰੇ ਆਮ ਆਦਮੀ ਪਾਰਟੀ ਦੇ ਲੱਗੇ ਹੋਏ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ ਔਰ ਮੈਂ ਇਹ ਸਮਝਦਾ ਵੀ ਇਹ ਲੋਕਾਂ ਦੀ ਬੜੀ ਵੱਡੀ ਕਿਜ਼ਿੱਤ ਹੈ ਜਿਹੜੀ ਲੋਕਾਂ ਨੇ ਸੋਚ ਗਿਆ ਆਮ ਆਦਮੀ ਪਾਰਟੀ ਬਣਾਈ ਤੇ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਉਹ ਲੋਕਾਂ ਦੇ ਵਿੱਚ ਅੱਜ ਖੜੀ ਨਜ਼ਰ ਆ ਰਹੀ ਹੈ ਕਿ ਤੁਹਾਨੂੰ ਸਭ ਆਮ ਤੋਂ ਕਿਹੜੇ ਦਿਖਦਾ ਹੋ ਸਮਝਣਾ ਪੈਂਦਾ ਹੈ ਕਿ ਇਹ ਉਹਨਾਂ ਲਈ ਕੋਈ ਹਲਪੋਜਾ ਜਿੱਤੇ ਕੋਈ ਜਿਹੜਾ ਆਮ ਆਦਮੀ ਲਈ ਨੂੰ ਕੋਈ ਤੇ ਜਾਤਾ ਜਿਹੜਾ ਦੇਖਿਆ ਜਲਪੁਰ ਵਿੱਚ ਨਹੀਂ ਤਪ ਮੈਂ ਕਹਿੰਦਾ ਵੀ ਇਤਦਾ ਜਿਹੜੀ ਲੋਕਾਂ ਨੂੰ ਦਿੱਖਦਾar ਕਹਿੰਦੇ ਅੱਜ ਬੈਠੇ ਆ ਸਾਰੇ ਅਫੀਸਰ ਖੜੇ ਨੇ ਆ ਦੇਖੋ ਵੀਡੀਓ ਸਭ ਖੜੇ ਨੇ ਜਿੰਨੇ ਵੀ ਮਤਲਬ ਇੱਥੇ ਬੈਠੇ ਨੇ ਜ਼ਾਰੀ ਉਹ ਮਤਲਬ ਸਰਕਾਰ ਦੇ ਅਮਪਲਾਈ ਨੇ ਔਰ ਲੋਕਾਂ ਦੇ ਸੇਵਾਦਾਰ ਨੇ ਜੋ ਵੀ ਤਕਲੀਫ ਹੈ ਇੱਥੇ ਆ ਕਿ ਦੱਸਣ ਵਾਜੇ ਨਾਲ ਨਾਲ ਜਿਹੜੀ ਦੂਰ ਹੋਊਗੀ ਜਿੱਥੋਂ ਤੱਕ ਮਹੱਲਾ ਕਲੀਨਿਕ ਦਾ ਸਵਾਲ ਹੈ ਜਿਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇੱਥੇ ਆਬਾਦੀ ਹੈ ਜਿਹੜੀ ਬਹੁਤ ਜ਼ਿਆਦਾ ਹੈ ਬਲੌਂਗੀ ਦੇ ਵਿੱਚ ਮਹੱਲਾ ਕਲੀਨਿਕ ਵੜ ਚੁੱਕਿਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਉੱਥੇ ਵੀ ਆਬਾਦੀ ਬਹੁਤ ਜ਼ਿਆਦਾ ਹੈ ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ ਇੱਥੇ ਵੀ ਪ੍ਰਵਾਸੀ ਮਜ਼ਦੂਰਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ ਪਹਿਲਾਂ ਬਲੌਂਗੀ ਖੁੱਲ੍ਹਦਾ ਜਾਊਗਾ ਇੱਥੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਮਹੀਨੇ ਦੋ ਮਹੀਨੇ ਦੇ ਵਿੱਚ ਜਿਹੜਾ ਮਹੱਲਾ ਕਲੀਨਿਕ ਉਹ ਚੱਲਦਾ ਸ਼ੁਰੂ ਕਰ ਚੱਲਦਾ ਕਰ ਦਿੱਤਾ ਜਾਊਗਾ ਤਾਂ ਕਿ ਲੋਕਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਤੇ ਫ੍ਰੀ ਦੇ ਵਿੱਚ ਟੈਸਟ ਦੇ ਜਿਹੜੇ ਉਹ ਹੋ ਸਕਣ ਲੋਕਾਂ ਉੱਥੇ ਹੀ ਲੋਕਾਂ ਨੇ ਵੀ ਕਿਹਾ ਕਿ ਅਸੀਂ ਬੜੇ ਖੁਸ਼ ਹਾਂ ਕਿਉਂਕਿ ਜਿਸ ਕੰਮ ਨੂੰ ਕਰਵਾਉਣ ਦੇ ਲਈ ਸਾਡਾ ਪੂਰਾ ਦਿਨ ਖਰਾਬ ਹੁੰਦਾ ਸੀ ਹੁਣ ਉਹ ਕੰਮ ਠੀਕ ਕਰਵਾਉਣ ਦੇ ਲਈ ਸਾਨੂੰ ਕਿਤੇ ਦੂਰ ਨਹੀਂ ਜਾਣਾ ਪਵੇਗਾ ਸਾਡੇ ਘਰਾਂ ਦੇ ਨੇੜੇ ਹੀ ਉਹ ਕੰਮ ਹੋ ਜਾਇਆ ਕਰਨਗੇ। ਯਹਾਂ ਪਰ ਆਧਾਰ ਕਾਰਡ ਦੀ ਪ੍ਰਕਿਰਿਆ ਕਰਵਾਉਣ ਲਈ ਇੱਕ ਬਿਲ ਜਿਆਦਾ ਆਇਆ ਕਰਦਾ। ਠੀਕ ਹੈ। ਇਹ ਕਿਆ ਕਹਿੰਦੇ? ਉਹ ਪ੍ਰੋਪਰ ਤਰ੍ਹਾਂ ਸੇ ਹੋ ਚੁੱਕਾ ਹੈ। ਹੂੰ। ਕਹੋ ਬਿਲਕੁਲ ਬਿਲਕੁਲ ਖੁਸ਼ ਹਾਂ ਸਰ। ਕੀ ਆਪ ਨੂੰ ਲੱਗਦਾ ਹੈ ਕਿ ਸਰਕਾਰੀ ਦਫ਼ਤਰਾਂ ਨੂੰ ਧੱਕੇ ਖਾਣੇ ਜਾਣਾ ਨਹੀਂ ਸ਼ੁਰੂ ਹੋ ਜਾਣਾ? नहीं नहीं धक्की खाना नहीं जो वहाँ पर हमने पूरी झाड़ी तोड़ी कई दिन झाड़ी तोड़नी पड़ती थी एक दिन में काम हो रहा है, बढ़िया क्या हो? तो लगने चाहिए तो रहा है। इस प्रकार के लगने चाहिए पहले हमने डिपार्टमेंट ढूंढनेटमें हम आके होना चाहिए था ये गरीबों के लिए होना चाहिए झाड़ी ना टूटे मम्मी जी पैसे पहले सरकारी नहीं लगी पहले खादे लगी नहीं है ਦੇਲੇ ਫਰਮਾ ਜਲਜੀ ਜਲਜੀ ਉਹ ਤਾਂ ਕੋਈ ਦੇਖੇ ਤਾਂ ਨਹੀਂ ਆਈ ਨਹੀਂ